ਹਾਂਜੀ ਦੋਸਤੋ, ਆਹ ਜਿਹੜੀ ਟੈਕਨੀਕ ਹੈਗੀ ਆ, ਇਹ ਹੈਗੀ ਆਪਣੇ carpenter ਵੀਰਾਂ ਵਾਸਤੇ। ਜਦੋਂ ਵੀ ਆਪਾਂ ਕਿਸੇ ਲੱਕੜ ਦਾ ਜੋੜ ਲਾਉਂਦੇ ਆ ਹਨਾ, ਤੇ ਆਹ ਦੇਖੋ ਕਿੰਨੀ ਸਫਾਈ ਨਾਲ ਤੇ ਕਿੰਨਾ ਵਧੀਆ ਜੋੜ ਲਾਉਂਦੇ ਆ ਲੱਕੜ ਦਾ। ਸੋ ਆਪਾਂ ਇਦਾਂ ਦੇ ਆਈਡੀਆਜ਼ ਦੇ ਨਾਲ ਨਾ ਬਹੁਤ ਵਧੀਆ ਫਿਨਿਸ਼ਿੰਗ ਦੇ ਸਕਦੇ ਆ ਲੱਕੜ ਦਾ ਜਦੋਂ ਵੀ ਜੋੜ ਲਾਉਂਦੇ ਆ। ਸੋ ਖਾਸ ਕਰਕੇ ਵੀਡੀਓ ਜਿੱਦਾਂ ਕਿ carpenter ਵੀਰਾਂ ਵਾਸਤੇ ਆ। ਦੇਖੀ ਆ ਵੀਡੀਓ ਲਾਸਟ ਤੱਕ ਦੇਖਿਓ, ਇਹਦੇ ਵਿੱਚ ਦੋ ਤਿੰਨ ਆਈਡੀਆਜ਼ ਇਹਨੇ ਦਿੱਤੇ ਆ ਵੀ ਆਪਾਂ ਕਿੱਦਾਂ ਲੱਕੜ ਦੇ ਜੋੜ ਨੂੰ ਬਹੁਤ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਦੇ ਸਕਦੇ ਹਾਂ। ਆਹ ਦੇਖਿਓ ਯਾਰ, ਵਾਕਈ ਉਹ ਕਮਾਲ ਦੀ ਟੈਕਨੋਲੋਜੀ ਆਈ ਜਾਂਦੀ ਆ। ਕਾਫੀ ਹੱਦ ਤੱਕ ਜਿੱਦਾਂ ਨਾ ਕਈਆਂ ਨੂੰ ਪਤਾ ਨਹੀਂ ਹੋਣਾ ਵੀ ਆਹ ਵੀ ਚੀਜ਼ਾਂ ਇੱਦਾਂ ਆਉਂਦੀਆਂ ਆ। ਇਹ ਜ਼ਿਆਦਾਤਰ ਚਲੋ ਫੋਰਨ ਕੰਟਰੀਆਂ ਵਿੱਚ ਚੱਲਦਾ, ਪਰ ਫਿਰ ਵੀ ਆਪਣੀ ਸਕਿੱਲ ਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਲਈ, ਹੱਥ ਦੀ ਸਫਾਈ ਨੂੰ ਵਧੀਆ ਕਰਨ ਲਈ ਆਪਾਂ ਇਹ ਚੀਜ਼ਾਂ ਵਰਤ ਸਕਦੇ ਹਾਂ। ਬਹੁਤ ਵਧੀਆ ਟੈਕਨੋਲੋਜੀ ਆ ਯਾਰ ਇਹ ਵੀ। ਆਹ ਦੇਖੋ, ਡਰਿਲ ਨਾਲ ਛੇਕ ਪਾ ਕੇ ਉਸ ਦੇ ਵਿੱਚ ਆ ਰੈਡੀਮੇਡ ਜਿੱਦਾਂ ਕਿ ਮਿਲਦੀਆਂ ਜਿਹੜੀਆਂ ਚੀਜ਼ਾਂ ਆ। ਹਾਂ ਲਓ, ਇਹ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਆ, ਜਿੱਦਾਂ ਕਿ ਆਪਣੇ ਗੁੱਜੇ ਕਹਿ ਦਿੰਦੇ ਆ, ਉੱਦਾਂ ਦੀਆਂ ਇਹ ਚੀਜ਼ਾਂ wooden ਜਾਂ ਪਲਾਸਟਿਕ ਟਾਈਪ। ਹਾਂ ਲਓ ਜੀ। ਹੁਣ ਉਹਨੂੰ ਪ੍ਰੋਪਰ ਤਰੀਕੇ ਨਾਲ ਲਗਾ ਕੇ ਤੁਹਾਨੂੰ ਦਿਖਾਊਗਾ, ਜਿੱਦਾਂ ਕਿ ਉਹਨੇ ਫਰਮਾ ਬਣਾ ਲਿਆ ਲੱਕੜ ਜਿਹਾ ਇਹਦਾ। ਤੇ ਵੀਡੀਓ ਨੂੰ ਪੂਰੀ ਦੇਖਿਓ ਤੁਸੀਂ, ਬਹੁਤ ਘੈਂਟ ਘੈਂਟ ਯਾਨੀ ਕਿ ਨਾ ਆਈਡੀਆ ਵਾਲੇ ਹੈਗੇ ਆ। ਲਓ ਜੀ, ਹੁਣ ਦੂਜੇ ਪਾਸੇ ਉਹਨੇ ਡਰਿਲ ਨਾਲ ਛੇਕ ਕਰ ਦਿੱਤੇ ਤੇ ਹੁਣ ਇਹ ਇਹਨੂੰ ਉਹਦੇ ਵਿੱਚ ਫਿਕਸ ਕਰੂਗਾ ਜੋੜ ਕੇ। ਆਹ ਲਓ ਜੀ, ਬਹੁਤ ਘੈਂਟ ਰਿਜ਼ਲਟ ਆ, ਪਤਾ ਵੀ ਨਹੀਂ ਲੱਗਦਾ। ਤੇ ਆ ਇੱਕ ਬਣਾ ਰਿਹਾ ਗੁਣੀਆਂ। ਹੈਂਡਮੇਡ ਗੁਣੀਆਂ, ਇਹ ਬਹੁਤ ਵਧੀਆ ਚੀਜ਼ ਆ, ਜਿੱਦਾਂ ਕਿ ਲਾਈਨਾਂ ਖਿੱਚਣ ਲਈ ਬਹੁਤ ਵਧੀਆ ਚੀਜ਼ ਹੈ ਇਹ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਪੇਜ ਨੂੰ ਫੋਲੋ ਕਰਿਓ। ਵਾਕਈ ਯਾਰ ਟੈਕਨੋਲੋਜੀ ਬਹੁਤ ਪਰੇ ਤੋਂ ਪਰੇ ਜਾਈ ਜਾ ਰਹੀ ਆ। ਔਰ ਲਓ ਇਹ ਤੇ ਉਹਨੇ ਵਿੱਚ ਉਹਦਾ ਸਟੀਲ ਦਾ ਜਿਹੜਾ ਹੁੰਦਾ ਆ ਰੋਡ ਜੀ, ਉਹ ਵਿੱਚ ਫਿਕਸ ਕਰ ਦਿੱਤੀ ਆ। ਗੁਣੀਆਂ ਵੀ ਬਣ ਗਿਆ ਤੇ ਨਾਲ ਸਕੇਲ ਦਾ ਕੰਮ ਵੀ ਦਊਗਾ ਇਹ। ਆਹ ਲਓ, ਬਹੁਤ ਵਧੀਆ ਚੀਜ਼ ਆ।